ਇੱਛਾ ਕੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ, ਕੀ ਚਾਹਤ ਹੈ?
ਇੱਛਾ ਤਾਂ ਜੀ ਇਹ ਹੈ, ਬੱਚੇ ਆ ਮੇਰੇ ਦੋ ਤੇ ਉਹਨਾਂ ਨੂੰ ਮੈਂ ਪੜ੍ਹਾਉਣਾ ਆ, ਵਧੀਆ ਪੜ੍ਹਾਉਣਾ ਆ।
ਹੂੰ
ਇਸ ਟਾਈਮ ਬੱਚੇ ਮੇਰੇ ਗ੍ਰੈਜੂਏਸ਼ਨ ਕਰਦੇ ਆ ਤੇ ਕੋਸ਼ਿਸ਼ ਇਹੀ ਆ ਵੀ ਆਪਣੇ ਮਤਲਬ ਪੰਜਾਬ ਵਾਸੀਆਂ ਨੂੰ ਇੱਕ ਘੱਟ ਤੋਂ ਘੱਟ ਇੱਕ ਵਧੀਆ ਅਫਸਰ ਮੈਂ ਦੇਵਾਂ।
ਹੂੰ ਅੱਛਾ, ਕੀ ਪੜਾਉਣਾ ਚਾਹੁੰਦੇ ਹੋ ਬੱਚੇ ਨੂੰ?
ਹਾਂਜੀ। IAS, UPSC ਕਰਵਾਉਂਗੀ ਜੀ, IAS ਬਣਾ ਕੇ ਮੇਰੇ ਬੇਟੇ ਨੂੰ ਸਮਾਜ ਨੂੰ ਸੌਂਪੂੰਗੀ।
ਅੱਛਾ।
ਹਾਂਜੀ। ਸਾਡੇ ਸਿੱਖ ਕਮਿਊਨਿਟੀ ਦੇ ਵਿੱਚ ਬਹੁਤ ਘੱਟ ਅਫਸਰ ਨੇ ਜੀ। ਇਸ ਗੱਲ ਨੂੰ ਮੈਨੂੰ ਬਹੁਤ ਫੀਲ ਹੁੰਦਾ ਇਹ ਚੀਜ਼ਾਂ।
ਅੱਛਾ।
ਹਾਂਜੀ, ਅਸੀਂ ਇਹ ਫੀਲ ਕਰਦੇ ਹਾਂ ਤੇ ਮੈਂ ਇਸ ਲਈ ਮੇਰੇ ਬੱਚਿਆਂ ਨੂੰ ਬਾਹਰ ਨਹੀਂ ਭੇਜਿਆ ਹੈਗਾ। ਅਸੀਂ ਇਹੀ ਫਿਰ ਦੇਣਾ ਸਮਾਜ ਨੂੰ ਇੱਕ ਅਫਸਰ। ਹਾਂਜੀ। ਕਈ ਤਾਂ ਜੀ ਦੇਖੋ ਮਤਲਬ 50-50, 60-60 ਸਾਲ ਦੀ ਉਮਰ ਦੇ ਵਾਲੇ ਵੀ ਆਉਂਦੇ ਆ ਖਾਣਾ ਖਾਣ। ਉਹ ਕਹਿੰਦੇ ਵੀ ਸਾਨੂੰ ਤੁਸੀਂ ਆਪਣੀ ਦਾਦੀ, ਨਾਨੀ, ਮਾਂ ਦੇ ਵੀ ਤੁਸੀਂ ਉਹੀ ਖਾਣੇ ਦਾ ਸਵਾਦ ਸਾਨੂੰ ਯਾਦ ਦਿਵਾਤਾ।
ਹੂੰ ਹੂੰ
ਬਹੁਤ ਇਮੋਸ਼ਨਲ ਵੀ ਹੋ ਜਾਂਦੇ ਆ ਕਈ ਸਾਡੇ ਕੋਲੇ ਆ ਕੇ।
ਹੂੰ ਅੱਛਾ।
ਹਾਂਜੀ।
ਮਾੜਾ ਜਿਹਾ ਹੀ ਤੁਹਾਨੂੰ ਟਾਈਮ ਹੋਇਆ ਤਾਂ ਦੇਖ ਲਓ ਕਿੰਨਾ ਪਿਆਰ ਮਿਲ ਰਿਹਾ।
ਹਾਂਜੀ, ਪਿਆਰ ਤਾਂ ਬਹੁਤ, ਧੰਨਵਾਦ ਜੀ ਸਾਰਿਆਂ ਦਾ, ਬਹੁਤ ਪਿਆਰ ਦੇ ਰਹੇ ਨੇ ਸਾਨੂੰ।
ਬਹੁਤ ਸਾਫ ਸੁਥਰਾ ਹੈ, ਇੱਦਾਂ ਅਸੀਂ ਕਦੀ ਬੈਠੇ ਨਹੀਂ ਅੱਜ ਤੱਕ।
ਹੂੰ ਹੂੰ
ਇਹ ਪੰਜਾਬੀ ਇੱਕ ਮਾਹੌਲ ਬਣਿਆ, ਅਸੀਂ ਉਹਨਾਂ ਨਾਲ ਬੈਠੇ ਆ ਕੇ।
ਹੂੰ ਹੂੰ
ਇਹ ਅਸੀਂ ਕਿਤੇ ਕੋਈ ਹੋਰ ਕੋਈ ਹੋਵੇ ਤਾਂ ਅਸੀਂ ਉੱਥੇ ਬਹਿ ਨਹੀਂ ਸਕਦੇ ਇੱਦਾਂ।
ਹਾਂ, ਆਪਣਾ ਉਹਨਾਂ ਨੇ ਘਰ ਵਾਲਾ ਮਾਹੌਲ ਬਣਾਇਆ ਹੋਇਆ।
ਇੱਕ ਆਪਣਾ ਬਿਲਕੁਲ ਬਿਲਕੁਲ, ਆਪਣੇ ਪੰਜਾਬੀ ਹੈ ਸਾਰੇ।
ਹਰ ਤਰ੍ਹਾਂ ਦੇ ਗਾਹਕ ਤਾਂ ਜੀ ਵੈਸੇ ਆਉਂਦੇ ਨੇ ਜ਼ਿਆਦਾ, ਮਤਲਬ ਜਿਨ੍ਹਾਂ ਨੂੰ ਇਹ ਸਾਗ, ਪੇਂਡੂ ਸਾਗ ਖਾਣਾ ਪਸੰਦ ਹੈ, ਉਹ ਸਾਰੇ ਫਿਰ ਆਉਂਦੇ ਆ, ਤਾਰੀਫ ਕਰਦੇ ਆ।
ਹੂੰ
ਵਾਹਿਗੁਰੂ।
ਹੂੰ
ਹੁਣ ਤਾਂ ਹੀ ਬਾਹਰਲੇ ਦੇਸ਼ ਵਾਲੇ ਵੀ ਜਿਹੜੇ ਇੱਧਰ ਆਏ ਹੋਏ ਆ, ਉਹ ਵੀ ਆਉਂਦੇ ਆ ਖਾਣਾ ਖਾਣ ਤੇ ਦੂਸਰੇ ਸ਼ਹਿਰਾਂ ਤੋਂ ਵੀ ਆਉਂਦੇ ਨੇ ਖਾਣਾ ਖਾਣ ਜੀ।
ਹਾਂ
ਆਪਣਾ ਘਰ ਛੱਡ ਕੇ, ਆਪਣਾ ਸਾਰਾ ਕੁਝ ਸੈਟਅਪ ਬਣਿਆ ਹੋਇਆ ਪੂਰਾ ਆਪਣਾ ਛੱਡ ਕੇ, ਆਪਾਂ ਉੱਥੇ ਜਾ ਕੇ ਬੱਚੇ ਬੇਸਮੈਂਟਾਂ 'ਚ ਰਹਿੰਦੇ ਆ ਤੇ ਜੌਬ ਕਰਨ ਲਈ ਧੱਕੇ ਖਾਂਦੇ, ਮਿਹਨਤਾਂ ਕਰਦੇ ਆ।
ਹੂੰ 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 ਹੂੰ
ਆਪਣਾ ਸਾਰਾ ਕੁਝ ਇੱਥੇ ਛੱਡ ਕੇ ਕਿਉਂ ਜਾਂਦੇ ਆ?
ਹਾਂ।
ਇੱਥੇ ਕਰੋ ਮਿਹਨਤ ਜੋ ਵੀ ਹੈਗੀ ਆ, ਰੱਜ ਕੇ ਆਪਣਾ ਖਾਓ, ਮਿਹਨਤ ਕਰੋ, ਵਧੀਆ ਰਹੋ।
ਮੈਂ ਦੇਖਿਆ ਵੀ ਗੱਡੀਆਂ ਵਾਲੇ ਵੀ ਤੁਹਾਡੇ ਕੋਲ ਆ ਕੇ ਖੜਦੇ ਨੇ, ਰੈਸਟੋਰੈਂਟ ਛੱਡ ਕੇ ਗੱਡੀਆਂ ਵਾਲੇ ਇੱਥੇ ਆਏ ਨੇ ਸਾਗ ਖਾਣ, ਮੱਕੀ ਦੀ ਰੋਟੀ ਖਾਣ, ਜਿਹੜਾ ਘਰ ਦਾ ਸਵਾਦ ਹੁੰਦਾ ਨਹੀਂ ਮਿਲਦਾ ਕਈਆਂ ਨੂੰ, ਉਹ ਖਾਣ ਆਉਂਦੇ ਨੇ। ਗੱਡੀਆਂ ਕਾਰਾਂ ਵਾਲੇ ਸ਼ਰਮ ਕਰਦੇ ਨੇ ਕਿ ਇੱਥੇ ਨਹੀਂ ਬਹਿਣਾ।
ਅਸੀਂ ਗੱਡੀ ਛੱਡ
ਹਾਂ
ਸ਼ਰਮ ਮਹਿਸੂਸ ਕਰ ਕਰਕੇ ਆਪਣੇ ਰੁਜ਼ਗਾਰ ਆਪਾਂ ਪਰਦੇਸੀਆਂ ਨੂੰ ਸੌਂਪਤੇ ਜੀ।
ਹਾਂ
ਆਪ ਆਪਣੀ ਧਰਤੀ ਛੱਡ ਕੇ ਪਰਦੇਸਾਂ ਵਿੱਚ ਜਾਂਦੇ ਆ ਆਪਾਂ।
ਅਸੀਂ ਗੱਡੀ ਛੱਡ ਕੇ ਇੱਥੇ ਬੈਠੇ ਹਾਂ ਮੰਜੇ ਤੇ, ਇਹਦਾ ਮਜ਼ਾ ਹੀ ਅਲੱਗ ਹੈ।
ਹੂੰ
ਕੋਸ਼ਿਸ਼ ਕਰੋ ਹਰੇਕ ਬੰਦਾ ਜਿਹੜਾ ਬੱਚਾ ਪੜ੍ਹਦਾ ਆ, ਜਿਹੜਾ ਲਾਇਕ ਆ, ਉਹਨੂੰ ਬਣਾਓ ਜੀ। ਆਪਣੇ ਬਹੁਤ ਘੱਟ ਅਫਸਰ ਨੇ ਆਪਣੀ ਸਿੱਖ ਕਮਿਊਨਿਟੀ 'ਚ।
ਹੂੰ
ਨੇ ਲੁਧਿਆਣੇ ਵਾਲੇ ਜਿੰਨੇ ਵੀ ਹੈ ਨਾ, ਜਿਹੜੇ ਖਾਣ ਪੀਣ ਦੇ ਸ਼ੌਕੀਨ ਹੈ, ਇਹ ਜਿਹੜੇ ਪ੍ਰਵਾਸੀ ਆਏ ਬਾਹਰੋਂ, ਉਹਨਾਂ ਦਾ ਹੱਥ ਖਾ ਖਾ ਕੇ ਬੁਰਾ ਹਾਲ ਹੋਇਆ ਪਿਆ।
ਹਾਂ ਹੂੰ
ਕੋਈ ਆਪਣਾ ਪੰਜਾਬੀ ਪਹਿਲਾ ਮਿਲਿਆ ਜਿਹੜਾ ਇੰਨਾ ਵਧੀਆ ਫੂਡ ਦੇ ਰਿਹਾ।
ਉਹ ਵੀ ਤੁਹਾਡੇ ਦੇਖ ਲਓ ਸਾਹਮਣੇ ਬਣਾ ਰਹੇ ਨੇ।
ਬਿਲਕੁਲ ਸਾਹਮਣੇ, ਨੀਟ ਐਂਡ ਕਲੀਨ।
ਤਾਂ ਬਿਹਤਰ ਜ਼ਿੰਦਗੀ ਦੇ ਲਈ ਲੋਕ ਵਿਦੇਸ਼ਾਂ ਦੇ ਵਿੱਚ ਜਾਣਾ ਪਸੰਦ ਕਰਦੇ ਨੇ, ਲੇਕਿਨ ਮਾੜੀ ਗੱਲ ਵੀ ਨਹੀਂ ਹੈ। ਵਿਦੇਸ਼ਾਂ ਦੇ ਵਿੱਚ ਜਾਓ, ਜਿਨ੍ਹਾਂ ਨੇ ਚੰਗੀ ਕਮਾਈਆਂ ਕਰਨੀਆਂ ਨੇ ਜਾਓ, ਜਿਨ੍ਹਾਂ ਦਾ ਸੁਪਨਾ ਹੈਗਾ ਉਹ ਵੀ ਜਾਓ। ਨੌਜਵਾਨਾਂ ਦਾ ਅੱਜ ਕੱਲ੍ਹ ਬਹੁਤ ਇਹ ਮੰਨਣਾ ਹੁੰਦਾ ਕਿ ਬਾਹਰ ਜਾਈਏ, ਕਮਾਈਆਂ ਕਰੀਏ। ਤਾਂ ਇੱਥੇ ਇੱਕ ਹੋਰ ਅਸੀਂ ਤੁਹਾਡੇ ਨਾਲ ਕਹਾਣੀ ਦੇ ਨਾਲ ਸਾਂਝਾ ਕਰਵਾਵਾਂਗੇ, ਜਿੱਥੇ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣਾ ਘਰ ਚਲਾਇਆ ਜਾ ਰਿਹਾ ਹੈ। ਇੱਕ ਦੇਖ ਸਕਦੇ ਬਣਾਇਆ ਹੋਇਆ ਹੈ, ਚਾਟੀ ਦੀ ਲੱਸੀ ਇੱਥੇ ਮਿਲ ਰਹੀ ਹੈ, ਸਰੋਂ ਦਾ ਸਾਗ ਜਿਵੇਂ ਸਾਡੀ ਬੇਬੇ ਬਣਾਉਂਦੀ ਹੈ ਉੱਦਾਂ ਹੀ ਇੱਥੇ ਜਿਹੜਾ ਬਣਾਇਆ ਜਾ ਰਿਹਾ। ਤਾਂ ਗੱਲਬਾਤ ਕਰਦੇ ਹਾਂ, ਪੂਰੀ ਜਿਹੜੀ ਹੈ ਕਹਾਣੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਤਿ ਸ਼੍ਰੀ ਅਕਾਲ ਬੇਬੇ ਜੀ, ਕਹਿਦਾ ਤੁਹਾਨੂੰ ਮੈਂ।
ਸਤਿ ਸ਼੍ਰੀ ਅਕਾਲ ਜੀ।
ਤਾਂ ਕਿਵੇਂ ਸ਼ੁਰੂ ਕੀਤਾ ਤੁਸੀਂ ਇਹ ਕੰਮ, ਕੀ ਸੋਚਿਆ ਸਭ ਤੋਂ ਪਹਿਲਾਂ?
ਸੋਚਦੇ ਤਾਂ ਇਹ ਸੀਗੇ ਜੀ ਵੀ ਆਪਣਾ ਕੋਈ ਰੁਜ਼ਗਾਰ ਹੋਵੇ, ਕੋਈ ਆਪਣਾ ਕੰਮ ਹੋਵੇ, ਤੇ ਕੁਛ ਮਜਬੂਰੀਆਂ ਸੀ, ਕੁਛ ਜ਼ਰੂਰਤਾਂ ਵੀ ਸੀਗੀਆਂ, ਤੇ ਫਿਰ ਉਹਨੂੰ ਰੱਖਦੇ ਮੁੱਖ ਦੇਖਦੇ ਹੋਏ ਵੀ ਜੌਬ ਤਾਂ ਹੁਣ ਆਪਾਂ ਕਰ ਨਹੀਂ ਸਕਦੇ ਜੀ, ਇਸ ਉਮਰ 'ਚ ਆਪਾਂ ਜੌਬ ਕੋਈ ਦੇ ਵੀ ਨਹੀਂ ਸਕਦਾ ਆਪਾਂ ਨੂੰ, ਤੇ ਫਿਰ ਕੀ ਕੰਮ ਕਰੀਏ ਆਪਣਾ, ਕੋਈ ਸੋਚਦੇ ਰਹਿੰਦੇ ਸੀ ਰੁਜ਼ਗਾਰ ਕਰੀਏ।
ਹੂੰ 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 ਅੱਛਾ,
ਤੇ ਖਾਣਾ ਬਣੀਆ, ਖਾਣਾ ਪਰਫੈਕਟ ਬਣਾਉਣਾ ਹੁੰਦਾ, ਚੰਗਾ ਖਾਣਾ ਬਣਾ ਲੈਂਦੇ ਆਪਾਂ, ਤੇ ਇਸ ਲਈ ਫਿਰ ਸੋਚਿਆ ਵੀ ਆਪਾਂ ਪਿੰਡਾਂ 'ਚੋਂ ਆਏ ਹੋਏ ਆ ਤੇ ਪੇਂਡੂ ਆਪਾਂ ਨੂੰ ਸੱਭਿਆਚਾਰ ਦਾ ਖਾਣਾ ਜਿਹੜਾ ਇਹ ਬਣਾਉਣਾ ਆਉਂਦਾ ਹੈ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਬਾਕੀ ਵੀ ਖਾਣੇ ਆਪਾਂ ਜਿਵੇਂ ਪਿੰਡਾਂ 'ਚ ਬਣਦੇ ਆ ਸਾਰੇ, ਪਰਮਾਤਮਾ ਦੀ ਕਿਰਪਾ ਨਾਲ ਬਣਾਉਣਾ ਆਉਂਦਾ ਏ।
ਹਾਂਜੀ। ਹੂੰ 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 ਹੂੰ
ਫਿਰ ਇਸ ਲਈ ਆਪਣਾ ਇਹ ਸੈਟਅਪ ਸ਼ੁਰੂ ਕੀਤਾ ਖਾਣੇ ਦਾ।
ਤਾਂ ਮੈਂ ਦੇਖਿਆ ਵੀ ਗੱਡੀਆਂ ਵਾਲੇ ਵੀ ਤੁਹਾਡੇ ਕੋਲ ਆ ਕੇ ਖੜਦੇ ਨੇ, ਰੈਸਟੋਰੈਂਟ ਛੱਡ ਕੇ ਗੱਡੀਆਂ ਵਾਲੇ ਇੱਥੇ ਆਏ ਨੇ ਸਾਗ ਖਾਣ, ਮੱਕੀ ਦੀ ਰੋਟੀ ਖਾਣ, ਜਿਹੜਾ ਘਰ ਦਾ ਸਵਾਦ ਹੁੰਦਾ ਨਹੀਂ ਮਿਲਦਾ ਕਈਆਂ ਨੂੰ, ਉਹ ਖਾਣ ਆਉਂਦੇ ਨੇ। ਤਾਂ ਕਿਵੇਂ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਲੱਗਦਾ ਜੀ, ਸਰ ਆਉਂਦੇ ਨੇ ਸਾਰੇ, ਪਿਆਰ ਦਿੰਦੇ ਨੇ, ਖਾਣਾ ਖਾਣ ਆਉਂਦੇ ਨੇ, ਕਿਉਂਕਿ ਆਪਾਂ ਮੇਨ ਤਾਂ ਇਹ ਚੀਜ਼ ਹੈ ਜੀ, ਜਦੋਂ ਆਪਾਂ ਖਾਣੇ ਦਾ ਸਵਾਦ ਦੇਵਾਂਗੇ, ਵਧੀਆ ਖਾਣਾ ਦੇਵਾਂਗੇ, ਤਾਂ ਹੀ ਆਉਂਦੇ ਆ ਜੀ ਮੁੜ ਕੇ ਵੀ, ਤਾਂ ਹੀ ਆਉਣਗੇ।
ਹੂੰ ਹੂੰ ਹੂੰ
ਇੱਕ ਵਾਰ ਕੋਈ ਆ ਜਾਊਗਾ ਇੱਦਾਂ ਤੇ ਉਹੀ ਹੈ ਜੀ।
ਹੂੰ
ਫਿਰ ਚਲੋ ਕੋਸ਼ਿਸ਼ ਕਰਦੇ ਆ, ਵਧੀਆ ਵੀ ਲੱਗਦਾ, ਸਾਰੇ ਪਿਆਰ ਦਿੰਦੇ ਆ।
ਹਾਂਜੀ।
ਕੋਸ਼ਿਸ਼ ਕਰਦੇ ਆ ਵੀ ਵਧੀਆ ਤੋਂ ਵਧੀਆ ਹੋਰ ਬੈਟਰ, ਜ਼ਿਆਦਾ ਵਧੀਆ ਕਰੀਏ, ਤਿਆਰ ਕਰੀਏ।
ਅੱਛਾ, ਤਾਂ ਕਿੰਨੇ ਵਜੇ ਆ ਜਾਂਦੇ ਹੋ ਇੱਥੇ ਤੁਸੀਂ?
ਅਸੀਂ 12 12:30 ਹੋ ਜਾਂਦੇ ਜੀ ਸਾਨੂੰ, ਕਿਉਂਕਿ ਸਵੇਰ ਤੋਂ 3 ਵਜੇ ਤੋਂ ਲੱਗ ਜਾਂਦੇ ਹਾਂ ਤਿਆਰ ਕਰਨ ਸਾਗ।
ਅੱਛਾ।
ਤਿਆਰ ਕਰਦੇ ਕਰਦੇ ਫਿਰ ਟਾਈਮ ਬਹੁਤ ਹੋ ਜਾਂਦਾ ਇੱਦਾਂ ਹੀ। ਸਾਗ ਤਿਆਰ ਹੋਣ ਨੂੰ 6-7 ਘੰਟੇ ਲੱਗ ਜਾਂਦੇ ਜੀ, ਫਿਰ ਆਲਣ ਵਗੈਰਾ ਪਾਈਦਾ, ਫਿਰ ਉਦੋਂ ਫਿਰ ਦੁਬਾਰਾ ਬਣਾਏ, ਫਿਰ ਪਕਾਈ ਦਾ ਸਾਗ, ਫਿਰ ਸਲਾਦ ਵਗੈਰਾ ਕੱਟਦੇ ਆ, ਸਾਰਾ ਇਹ ਸੈਟਅਪ ਵੀ ਲੈ ਕੇ ਆਉਣਾ ਪੈਂਦਾ, ਫਿਰ ਲੈ ਕੇ ਜਾਣਾ ਪੈਂਦਾ।
ਹੂੰ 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 ਅੱਛਾ।
12 12:30 ਵੱਜ ਜਾਂਦੇ ਇੱਦਾਂ ਕਰਦੇ ਹੀ।
ਅੱਛਾ, ਤਾਂ Ludhiana ਦੇ ਵਿੱਚ ਬੇਬੇ ਲਗਾ ਕੇ ਇੱਥੇ ਬੈਠੇ ਨੇ, ਪੂਰਾ ਮਾਹੌਲ ਘਰ ਦਾ ਬਣਾਇਆ ਹੋਇਆ, ਜਿਵੇਂ ਪਿੰਡਾਂ ਦੇ ਵਿੱਚ ਨਾਲ ਹੀ ਬਣਾ ਕੇ ਪਰੋਸ ਦਈਦਾ ਹੁੰਦਾ ਨਾ, ਉੱਦਾਂ ਹੀ ਜਿਹੜੇ ਬੱਚੇ ਨੇ ਕਈ ਪੀਜੀ ਦੇ ਵਿੱਚ ਵੀ ਰਹਿੰਦੇ ਹੋਣੇ, ਆਪਣੇ ਆਪਣੇ ਸ਼ਹਿਰਾਂ ਤੋਂ ਦੂਰ ਆਏ ਹੋਏ ਨੇ, ਆਪਣੇ ਮਾਪਿਆਂ ਤੋਂ ਦੂਰ ਆਏ ਹੋਏ ਨੇ, ਤਾਂ ਉਹਨਾਂ ਨੂੰ ਵੀ ਚੰਗਾ ਲੱਗਦਾ ਹੋਣਾ।
ਹਾਂਜੀ।
ਤਾਂ ਕਿਹੋ ਜਿਹੇ ਲੋਕ ਆਉਂਦੇ ਨੇ ਜ਼ਿਆਦਾ ਤੁਹਾਡੇ ਗਾਹਕ, ਜੇ ਦੇਖੀਏ ਕਿਸ ਤਰੀਕੇ ਦੇ ਲੋਕ ਆਉਂਦੇ ਨੇ ਖਾਣ ਜ਼ਿਆਦਾ, ਪੰਜਾਬੀ ਕਿਹੋ ਜਿਹੇ ਮਤਲਬ?
ਗਾਹਕ ਤਾਂ ਜੀ ਹਰ ਤਰ੍ਹਾਂ ਦੇ ਗਾਹਕ ਤਾਂ ਜੀ ਵੈਸੇ ਆਉਂਦੇ ਨੇ ਜ਼ਿਆਦਾ, ਮਤਲਬ ਜਿਨ੍ਹਾਂ ਨੂੰ ਇਹ ਸਾਗ, ਪੇਂਡੂ ਸਾਗ ਖਾਣਾ ਪਸੰਦ ਹੈ, ਉਹ ਸਾਰੇ ਫਿਰ ਆਉਂਦੇ ਆ, ਤਾਰੀਫ ਕਰਦੇ ਆ ਵਾਹਿਗੁਰੂ।
ਹੂੰ ਹੂੰ
ਹੁਣ ਤਾਂ ਹੀ ਬਾਹਰਲੇ ਦੇਸ਼ ਵਾਲੇ ਵੀ ਜਿਹੜੇ ਇੱਧਰ ਆਏ ਹੋਏ ਆ, ਉਹ ਵੀ ਆਉਂਦੇ ਆ ਖਾਣਾ ਖਾਣ, ਤੇ ਦੂਸਰੇ ਸ਼ਹਿਰਾਂ ਤੋਂ ਵੀ ਆਉਂਦੇ ਨੇ ਖਾਣਾ ਖਾਣ ਜੀ।
ਹਾਂ ਅੱਛਾ।
ਹਾਂਜੀ ਹਾਂਜੀ, ਸਾਗ ਦੋ ਤਿੰਨ ਵਾਰੀ ਕਿਤੇ ਇੱਕ ਦਵਾਈ ਵੀ ਭੇਜਿਆ, ਕਸਟਮਰ ਇੱਥੋਂ ਲੈ ਕੇ ਗਏ ਸੀ। ਦਿੱਲੀ ਵੀ ਭੇਜਿਆ ਸਾਗ, ਅੰਮ੍ਰਿਤਸਰ ਵੀ ਗਿਆ ਤੇ ਜਲੰਧਰ ਵੀ ਗਿਆ ਜੀ।
ਅੱਛਾ। ਅੱਛਾ, ਉਹ ਤੁਹਾਡੇ ਤੋਂ ਇੱਥੋਂ ਦੀ ਸਾਗ ਮੰਗਵਾਉਂਦੇ ਨੇ ਸਪੈਸ਼ਲ ਅੰਮ੍ਰਿਤਸਰ ਤੇ?
ਲੈ ਕੇ ਜਾਂਦੇ ਆ ਜੀ ਕਸਟਮਰ, ਫਿਰ ਭੇਜਦੇ ਆ ਆਪਣੇ ਰਿਲੇਟਿਵ ਨੂੰ ਵੀ ਸਾਗ ਬਹੁਤ ਵਧੀਆ, ਬਹੁਤ ਪਸੰਦ ਆਉਂਦਾ ਉਹਨਾਂ ਨੂੰ, ਸਵਾਦ ਲੱਗਦਾ।
ਅੱਛਾ। ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਹਾਂਜੀ। 3 ਅਕਤੂਬਰ ਨੂੰ ਇਹ ਕੀਤਾ ਸੀ ਸਟਾਰਟ ਜੀ ਅਸੀਂ ਸਾਡਾ।
ਇਸੀ ਸਾਲ?
ਹਾਂਜੀ, ਇਸੇ ਸਾਲ।
ਠੀਕ ਹੈ, ਹਲੇ ਮਾੜਾ ਜਿਹਾ ਹੀ ਤੁਹਾਨੂੰ ਟਾਈਮ ਹੋਇਆ ਤਾਂ ਦੇਖ ਲਓ ਕਿੰਨਾ ਪਿਆਰ ਮਿਲ ਰਿਹਾ।
ਹਾਂਜੀ, ਪਿਆਰ ਤਾਂ ਬਹੁਤ, ਧੰਨਵਾਦ ਜੀ ਸਾਰਿਆਂ ਦਾ, ਬਹੁਤ ਪਿਆਰ ਦੇ ਰਹੇ ਨੇ ਸਾਨੂੰ।
ਹਾਂ।
ਤੇ ਬਾਕੀ ਚਲੋ ਜੀ ਮਿਹਨਤ ਕਰਦੇ ਆ, ਉਹ ਤਾਂ ਫਿਰ ਪਤਾ ਹੀ ਆ ਸਾਰੇ ਜਿਹੜੇ ਖਾਣਾ ਖਾਂਦੇ ਆ ਵੀ ਕਿੱਦਾਂ ਦੀ ਮਿਹਨਤ ਆ, ਕਿੰਨਾ ਕੁ ਸਵਾਦ ਹੈ ਜੀ।
ਹੂੰ।
ਕਿਉਂਕਿ ਕੰਮ ਤਾਂ ਜੀ ਸਾਰਾ ਮਿਹਨਤ ਤੇ ਸਵਾਦ ਨਹੀਂ ਕਰਨਾ ਜੀ।
ਵੈਸੇ ਹਾਂਜੀ ਹਾਂਜੀ। ਹੂੰ।
ਆਪਾਂ ਜੇ ਕਹੀਏ ਵੀ ਕੋਈ ਇੱਦਾਂ ਆ ਜਾਊਗਾ, ਇੱਦਾਂ ਤਾਂ ਇੱਕੇ ਵਾਰ ਇੱਕੇ ਗੇੜਾ ਆਊਗਾ, ਫਿਰ ਦੁਬਾਰਾ ਨਹੀਂ ਆਊਗਾ।
ਹੂੰ।
ਜੇ ਇਹ ਤਾਂ ਅਣਥੱਕ ਮਿਹਨਤ ਹੈ ਜੀ, ਲਗਾਤਾਰ ਰੋਜ਼ ਕਰਨੀ ਪੈਂਦੀ ਆ, ਤਾਂ ਜਾ ਕੇ ਇਹ ਸਵਾਦ ਖਾਣਾ ਬਣਦਾ।
ਹੂੰ। ਤੁਹਾਡੇ ਘਰ ਦੇ ਵਿੱਚ ਕੌਣ ਕੌਣ ਹੈ?
ਘਰ 'ਚ ਬੱਚੇ ਨੇ, ਦੋ ਬੇਟੇ ਨੇ ਜੀ, ਹਸਬੈਂਡ ਨੇ ਮੇਰੇ।
ਹੂੰ।
ਹਾਂਜੀ, ਤੇ ਸਹੁਰਾ ਸਾਹਿਬ ਨੇ ਤੇ ਮੇਰੇ ਸਿਸਟਰ ਮੇਰੇ ਨਾਲ ਹੈਲਪ ਕਰਦੇ ਨੇ ਮੇਰੇ ਇੱਥੇ।
ਅੱਛਾ, ਤੁਹਾਡੇ ਸਿਸਟਰ।
ਅਸੀਂ ਦੋਨੋਂ ਸਿਸਟਰ ਮਿਲ ਕੇ ਕੰਮ ਕਰਦੇ ਹਾਂ ਜੀ।
ਅੱਛਾ, ਤਾਂ ਆਪਾਂ ਇਹ ਤਾਂ ਨਹੀਂ ਪੁੱਛਾਂਗੇ ਵੀ ਕਿੰਨੇ ਪੈਸੇ ਤੁਸੀਂ ਕਮਾ ਲੈਂਦੇ ਹੋ, ਅਸੀਂ ਇਹ ਜਾਣਨਾ ਵੀ ਨਹੀਂ ਚਾਹਾਂਗੇ, ਪਰ ਅਸੀਂ ਇਹ ਜ਼ਰੂਰ ਜਾਣਨਾ ਚਾਹਾਂਗੇ ਕਿ ਤੁਹਾਡੇ ਕੰਮ ਦੇ ਨਾਲ ਕਿੰਨੇ ਕੁ ਲੋਕਾਂ ਦਾ ਜਿਹੜਾ ਗੁਜ਼ਾਰਾ ਚੱਲ ਜਾਂਦਾ ਹੈ?
ਹਾਂਜੀ। ਅਸੀਂ 4-5 ਮੈਂਬਰ ਹੈ ਜੀ ਘਰ ਦੇ, ਵਧੀਆ ਸਾਡਾ ਹੁਣ ਗੁਜ਼ਾਰਾ ਚੱਲਣ ਲੱਗ ਗਿਆ ਜੀ।
ਹੂੰ। ਅੱਛਾ।
ਹਾਂਜੀ ਹਾਂਜੀ, ਮਿਹਨਤ ਕਰਕੇ ਵਧੀਆ ਗੁਜ਼ਾਰਾ ਚੱਲਦਾ।
ਤੇ
ਦੋਨੋਂ ਬੇਟੇ ਵੀ ਮੇਰੀ ਹੈਲਪ ਕਰਦੇ ਆ, ਪੜ੍ਹਦੇ ਵੀ ਆ ਬੇਟੇ, ਫਿਰ ਉਹਨਾਂ ਦੀ ਪੜ੍ਹਾਈ ਦਾ ਵੀ ਖਰਚਾ, ਇਸ ਲਈ ਫਿਰ ਵਧੀਆ ਹੋ ਜਾਂਦਾ ਪਰਮਾਤਮਾ ਦੀ ਕਿਰਪਾ।
ਹੂੰ। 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 ਅੱਛਾ, ਤਾਂ ਸਾਰੀ ਤੁਹਾਡੀ ਫੈਮਿਲੀ ਦੇ ਵਿੱਚ ਸਭ ਨੇ ਸਾਥ ਦਿੱਤਾ ਤੁਹਾਡਾ ਵੀ ਇਸ ਕੰਮ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਬੱਚੇ ਮੇਰੇ ਨਾਲ ਮੇਰੇ ਹੈਲਪ ਕਰਾਉਂਦੇ ਆ, ਸਿਸਟਰ ਮੇਰੇ ਨਾਲ ਮੇਰੇ ਹੈਲਪ ਕਰਾਉਂਦੇ ਆ, ਸਾਰੇ ਜਾਣੇ ਮਿਲ ਕੇ ਕਰਦੇ ਆ ਜੀ ਅਸੀਂ ਕੰਮ।
ਹਾਂ। ਅੱਛਾ। ਹੂੰ।
ਹਾਂਜੀ।
ਤੇ ਚੰਗੀ ਗੱਲ ਹੈ ਕਿਉਂਕਿ ਜੇ ਤੁਸੀਂ ਇੱਥੇ ਨਾ ਲਗਾਉਂਦੇ ਤਾਂ ਸ਼ਾਇਦ ਲੋਕਾਂ ਨੂੰ ਉਹ ਸਵਾਦ ਨਾ ਮਿਲ ਪਾਉਂਦਾ,
ਹਾਂਜੀ ਹਾਂਜੀ, ਸਾਰੇ ਫਿਰ ਉਹੀ ਪੁਰਾਣੇ, ਕਈ ਤਾਂ ਜੀ ਦੇਖੋ ਮਤਲਬ 50-50 60-60 ਸਾਲ ਦੀ ਉਮਰ ਦੇ ਵਾਲੇ ਵੀ ਆਉਂਦੇ ਆ ਖਾਣਾ ਖਾਣ।
ਹਨਾ?
ਉਹ ਕਹਿੰਦੇ ਵੀ ਸਾਨੂੰ ਤੁਸੀਂ ਆਪਣੀ ਦਾਦੀ, ਨਾਨੀ, ਮਾਂ ਦੇ ਵੀ ਤੁਸੀਂ ਉਹੀ ਖਾਣੇ ਦਾ ਸਵਾਦ ਸਾਨੂੰ ਯਾਦ ਦਿਵਾਤਾ।
ਹੂੰ। ਹੂੰ। ਹੂੰ।
ਬਹੁਤ ਇਮੋਸ਼ਨਲ ਵੀ ਹੋ ਜਾਂਦੇ ਆ ਕਈ ਸਾਡੇ ਕੋਲੇ ਆ ਕੇ।
ਹੂੰ। ਅੱਛਾ।
ਹਾਂਜੀ, ਵੀ ਸਾਨੂੰ ਉਹ ਜਿਹੜਾ ਖਾਣੇ ਦਾ ਸਵਾਦ ਅਸੀਂ ਲੱਭਦੇ ਸੀਗੇ, ਸਾਨੂੰ ਉਹ ਕਦੇ ਮਿਲਦਾ ਨਹੀਂ ਸੀ ਇੱਥੇ, ਵੀ ਸ਼ਹਿਰ ਦੇ ਵਿੱਚ ਤੁਸੀਂ ਉਹ ਸਾਨੂੰ ਖਾਣੇ ਦਾ ਸਵਾਦ ਦੇ ਲਿਆ ਬਣਾ ਕੇ।
ਜਿਵੇਂ ਹਾਂਜੀ। ਹਾਂ। ਹਾਂ। ਹਾਂ।
ਹਾਂਜੀ, ਕਾਫੀ ਇਮੋਸ਼ਨਲ ਹੋ ਜਾਂਦੇ ਆ ਜੀ।
ਅੱਛਾ।
ਹਾਂਜੀ, ਚਲੋ ਪਿਆਰ ਹੀ ਹੈ ਇਹ ਵੀ, ਨਾਲੇ ਉਹਨਾਂ ਨੂੰ ਆਪਣਾ ਫਿਰ ਤਾਜ਼ਾ ਹੋ ਜਾਂਦਾ ਜੀ ਜਿਹੜਾ ਬਚਪਨ ਸੀਗਾ।
ਹੂੰ।
ਹਾਂਜੀ।
ਤਾਂ ਤੁਹਾਡੀ ਇੱਛਾ ਕੀ ਹੈ, ਮਤਲਬ ਕੀ ਚਾਹੁੰਦੇ ਹੋ ਤੁਸੀਂ, ਤੁਹਾਡੇ ਮਨ ਦੀ ਸਭ ਤੋਂ ਵੱਡੀ ਕਹਿ ਸਕਦੇ ਹਾਂ ਕਿ ਜਿਵੇਂ ਇੱਛਾ ਕੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ, ਕੀ ਚਾਹਤ ਹੈ?
ਇੱਛਾ ਤਾਂ ਜੀ ਇਹ ਹੈ, ਬੱਚੇ ਆ ਮੇਰੇ ਦੋ, ਤੇ ਉਹਨਾਂ ਨੂੰ ਮੈਂ ਪੜ੍ਹਾਉਣਾ ਆ, ਵਧੀਆ ਪੜ੍ਹਾਉਣਾ ਆ।
ਹੂੰ।
ਇਸ ਟਾਈਮ ਬੱਚੇ ਮੇਰੇ ਗ੍ਰੈਜੂਏਸ਼ਨ ਕਰਦੇ ਆ ਤੇ ਕੋਸ਼ਿਸ਼ ਇਹੀ ਆ ਵੀ ਆਪਣੇ ਮਤਲਬ ਪੰਜਾਬ ਵਾਸੀਆਂ ਨੂੰ ਇੱਕ ਘੱਟ ਤੋਂ ਘੱਟ ਇੱਕ ਵਧੀਆ ਅਫਸਰ ਮੈਂ ਦੇਵਾਂ।
ਹੂੰ। ਅੱਛਾ।
ਹਾਂਜੀ।
ਕੀ ਪੜਾਉਣਾ ਚਾਹੁੰਦੇ ਹੋ ਬੱਚੇ ਨੂੰ?
IAS, UPSC ਕਰਵਾਉਂਗੀ ਜੀ, IAS ਬਣਾ ਕੇ ਮੇਰੇ ਬੇਟੇ ਨੂੰ ਸਮਾਜ ਨੂੰ ਸੌਂਪੂੰਗੀ।
ਅੱਛਾ।
ਹਾਂਜੀ।
ਅੱਛਾ।
ਹਾਂਜੀ।
ਤੁਹਾਡੇ ਹਸਬੰਡ ਕੀ ਕੰਮ ਕਰਦੇ ਨੇ?
ਕਿਉਂਕਿ ਸਾਡੇ ਸਿੱਖ ਕਮਿਊਨਿਟੀ ਦੇ ਵਿੱਚ ਬਹੁਤ ਘੱਟ ਅਫਸਰ ਨੇ ਜੀ, ਇਸ ਗੱਲ ਨੂੰ ਮੈਨੂੰ ਬਹੁਤ ਫੀਲ ਹੁੰਦਾ ਇਹ ਚੀਜ਼ਾਂ।
ਅੱਛਾ।
ਹਾਂਜੀ, ਅਸੀਂ ਇਹ ਫੀਲ ਕਰਦੇ ਹਾਂ ਤੇ ਮੈਂ ਇਸ ਲਈ ਮੇਰੇ ਬੱਚਿਆਂ ਨੂੰ ਬਾਹਰ ਨਹੀਂ ਭੇਜਿਆ ਹੈਗਾ।
ਹੂੰ।
ਅਸੀਂ ਇਹੀ ਫਿਰ ਦੇਣਾ ਸਮਾਜ ਨੂੰ ਇੱਕ ਅਫਸਰ। ਹਾਂਜੀ।
ਅੱਛਾ, ਵੀ ਤੁਹਾਡੀ ਫੈਮਿਲੀ ਦੇ ਵਿੱਚ ਹੋਵੇ ਕੋਈ।
ਕੋਸ਼ਿਸ਼, ਹਾਂਜੀ, ਕੋਸ਼ਿਸ਼ ਕਰੋ ਹਰੇਕ ਬੰਦਾ ਜਿਹੜਾ ਬੱਚਾ ਪੜ੍ਹਦਾ ਆ, ਜਿਹੜਾ ਲਾਇਕ ਆ, ਉਹਨੂੰ ਬਣਾਓ ਜੀ। ਆਪਣੇ ਬਹੁਤ ਘੱਟ ਅਫਸਰ ਨੇ ਆਪਣੀ ਸਿੱਖ ਕਮਿਊਨਿਟੀ 'ਚ।
ਹੂੰ।
ਮੈਡਮ, ਐਕਚੁਅਲੀ ਪਤਾ ਕੀ ਹੈ, ਆਪਣੇ ਲੁਧਿਆਣੇ ਵਾਲੇ ਜਿੰਨੇ ਵੀ ਹੈ ਨਾ, ਜਿਹੜੇ ਖਾਣ ਪੀਣ ਦੇ ਸ਼ੌਕੀਨ ਹੈ, ਇਹ ਜਿਹੜੇ ਪ੍ਰਵਾਸੀ ਆਏ ਬਾਹਰੋਂ, ਉਹਨਾਂ ਦਾ ਹੱਥ ਖਾ ਖਾ ਕੇ ਬੁਰਾ ਹਾਲ ਹੋਇਆ ਪਿਆ।
ਹਾਂਜੀ। ਹਾਂ। ਹੂੰ।
ਕੋਈ ਆਪਣਾ ਪੰਜਾਬੀ ਪਹਿਲਾ ਮਿਲਿਆ ਜਿਹੜਾ ਇੰਨਾ ਵਧੀਆ ਫੂਡ ਦੇ ਰਿਹਾ।
ਉਹ ਵੀ ਤੁਹਾਡੇ ਦੇਖ ਲਓ ਸਾਹਮਣੇ ਬਣਾ ਰਹੇ ਨੇ।
ਬਿਲਕੁਲ ਸਾਹਮਣੇ ਨੀਟ ਐਂਡ ਕਲੀਨ ਬ੍ਰਾਂਡਡ ਮਾਲ ਵਰਤਿਆ ਵਾ, ਸੁਧਾ ਗੰਦ ਖਿਲਾਉਂਦੇ ਨੇ।
ਹੂੰ।
ਅਸੀਂ ਕਿੰਨੀ ਵੀਡੀਓ ਦੇਖੀਆਂ ਕਿੱਦਾਂ ਗੰਦ ਖਿਲਾਉਂਦੇ ਨੇ ਆਪਣੇ ਪੰਜਾਬੀਆਂ ਨੂੰ।
ਹੂੰ।
ਇਹ ਫਸਟ ਹੈ। ਅਸੀਂ ਕਹਿੰਦੇ ਹਾਂ ਕਿ ਪੰਜਾਬੀ ਸਾਰੇ ਆਉਣ, ਜਿਨ੍ਹਾਂ ਦੇ ਹੱਥ 'ਚ ਹੁਨਰ ਹੈ ਉਹ ਸਾਰੇ ਆਉਣ ਤੇ ਇਦਾਂ ਦਾ ਫੂਡ ਦੇਣ।
ਹੂੰ। ਹੂੰ। ਹੂੰ।
ਇਹ ਬਹੁਤ ਵਧੀਆ ਹੈ। ਇਹ ਆਏ ਨੇ, ਇਹਨਾਂ ਨੂੰ ਦੇਖ ਕੇ ਹੋਰ ਵੀ ਅੱਛੇ ਅੱਛੇ ਆਉਣਗੇ। ਜੇ ਲੋਕੀ ਬਾਹਰ ਜਾਂਦੇ, ਇਹ ਜ਼ਿਆਦਾ ਬੈਟਰ ਹੈ ਇੱਥੇ।
ਬਿਲਕੁਲ। ਜਿੱਦਾਂ ਹੁਣੇ ਦੇਖਿਆ ਆਪਾਂ ਅਮਰੀਕਾ ਤੋਂ ਆਏ ਹੋਏ ਸੀ, ਕਹਿੰਦੇ ਮੈਂ ਵੀਡੀਓ ਦੇਖੀ ਤੇ ਮੈਂ ਸੋਚਿਆ ਕਿ ਇੱਥੇ ਜ਼ਰੂਰ ਜਾਣਾ।
ਵਧੀਆ ਫੂਡ ਹੈ। ਐਕਚੁਅਲੀ ਦੇਖਣਾ, ਉਹ ਖਾਣਾ, ਉਹ ਖਾ ਕੇ ਮਤਲਬ ਐਪਰੀਸ਼ੀਏਟ ਕਰਨਾ ਬਹੁਤ ਵਧੀਆ ਹੈ, ਬਹੁਤ ਸਾਫ ਸੁਥਰਾ ਹੈ।
ਹੂੰ। ਹੂੰ।
ਇੱਦਾਂ ਅਸੀਂ ਕਦੀ ਬੈਠੇ ਨਹੀਂ ਅੱਜ ਤੱਕ।
ਹੂੰ। ਹੂੰ।
ਇਹ ਪੰਜਾਬੀ ਇੱਕ ਮਾਹੌਲ ਬਣਿਆ, ਅਸੀਂ ਉਹਨਾਂ ਨਾਲ ਬੈਠੇ ਹਾਂ ਆ ਕੇ।
ਬਿਲਕੁਲ। ਹੂੰ। ਹੂੰ।
ਇਹ ਅਸੀਂ ਕਿਤੇ ਕੋਈ ਹੋਰ ਕੋਈ ਹੋਵੇ ਤਾਂ ਅਸੀਂ ਉੱਥੇ ਬਹਿ ਨਹੀਂ ਸਕਦੇ ਇੱਦਾਂ।
ਹਾਂ, ਆਪਣਾ ਉਹਨਾਂ ਨੇ ਘਰ ਵਾਲਾ ਮਾਹੌਲ ਬਣਾਇਆ ਹੋਇਆ ਹੈ।
ਇੱਕ ਆਪਣਾ ਬਿਲਕੁਲ ਬਿਲਕੁਲ, ਆਪਣੇ ਪੰਜਾਬੀ ਹੈ ਸਾਰੇ। ਇੰਨਾ ਇੱਕ ਪੋਜ਼ੀਟਿਵ ਆਉਂਦਾ ਕਿ ਅਸੀਂ ਬੈਠੀਏ, ਸਾਨੂੰ ਸ਼ਰਮ ਨਹੀਂ ਆਉਂਦੀ ਬੈਠਣ ਨਾਲ। ਸਾਨੂੰ ਖਾਣ 'ਤੇ ਇੱਥੇ ਰੋਡ ਸਾਈਡ ਬਹਿ ਕੇ ਖਾਣਾ ਅੱਛਾ ਲੱਗ ਰਿਹਾ ਅੱਜ, ਨਹੀਂ ਤਾਂ ਅਸੀਂ ਬਹਿੰਦੇ ਨਹੀਂ ਕਦੀ ਵੀ ਇੱਦਾਂ।
ਹੂੰ। ਹਾਂ।
ਅੱਜ ਅਸੀਂ ਬਹਿ ਕੇ ਬਹੁਤ ਬਹੁਤ ਵਧੀਆ ਖਾ ਰਹੇ ਹਾਂ।
ਜਿੱਦਾਂ ਗੱਡੀਆਂ ਕਾਰਾਂ ਵਾਲੇ ਸ਼ਰਮ ਕਰਦੇ ਨੇ ਕਿ ਇੱਥੇ ਨਹੀਂ ਬਹਿਣਾ।
ਅਸੀਂ ਗੱਡੀ ਛੱਡ
ਹਾਂ।
ਸ਼ਰਮ ਮਹਿਸੂਸ ਕਰ ਕਰਕੇ ਆਪਣੇ ਰੁਜ਼ਗਾਰ ਆਪਾਂ ਪਰਦੇਸੀਆਂ ਨੂੰ ਸੌਂਪਤੇ ਜੀ। ਆਪ ਆਪਣੀ ਧਰਤੀ ਛੱਡ ਕੇ ਪਰਦੇਸਾਂ ਵਿੱਚ ਜਾਂਦੇ ਹਾਂ ਆਪਾਂ।
ਹਾਂ।
ਅਸੀਂ ਗੱਡੀ ਛੱਡ ਕੇ ਇੱਥੇ ਬੈਠੇ ਹਾਂ ਮੰਜੇ ਤੇ, ਇਹਦਾ ਮਜ਼ਾ ਹੀ ਅਲੱਗ ਹੈ।
ਹੂੰ। ਹੂੰ। ਦੇਖ ਲਓ। <laughs>
ਪਰਦੇਸਾਂ ਵਿੱਚ ਦੇਖੋ ਆਪਣਾ ਘਰ ਛੱਡ ਕੇ, ਆਪਣਾ ਸਾਰਾ ਕੁਝ ਸੈਟਅਪ ਬਣਿਆ ਹੋਇਆ ਪੂਰਾ ਆਪਣਾ ਛੱਡ ਕੇ ਆਪਾਂ ਉੱਥੇ ਜਾ ਕੇ ਬੱਚੇ ਬੇਸਮੈਂਟਾਂ 'ਚ ਰਹਿੰਦੇ ਆ ਤੇ ਜੌਬ ਕਰਨ ਲਈ ਧੱਕੇ ਖਾਂਦੇ, ਮਿਹਨਤਾਂ ਕਰਦੇ ਆ।
ਹੂੰ। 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 ਹੂੰ।
ਆਪਣਾ ਸਾਰਾ ਕੁਝ ਇੱਥੇ ਛੱਡ ਕੇ ਕਿਉਂ ਜਾਂਦੇ ਆ?
ਹਾਂ।
ਇੱਥੇ ਕਰੋ ਮਿਹਨਤ ਜੋ ਵੀ ਹੈਗੀ ਆ, ਰੱਜ ਕੇ ਆਪਣਾ ਖਾਓ, ਮਿਹਨਤ ਕਰੋ, ਵਧੀਆ ਰਹੋ।
ਵੀ
ਆਪਣੇ ਜਿਹੜੇ ਪੁਰਖੇ ਸੀਗੇ ਉਹ ਵੀ ਇਸ ਧਰਤੀ ਤੇ ਹੀ ਕਮਾ ਕੇ ਖਾ ਕੇ ਇੱਥੇ ਹੀ ਰਹੇ ਬਸੇ ਨੇ, ਇੱਥੇ ਹੀ ਰਹੇ ਨੇ।
ਹੂੰ।
ਹੁਣ ਕਿਹੜੀ ਇਹੋ ਜਿਹੀ ਕਮੀ ਪੈ ਗਈ ਆਪਣੀ ਧਰਤੀ ਤੇ ਵੀ ਜਿਹੜੀ ਆਪਾਂ ਭੱਜੀ ਜਾਂਦੇ ਆ ਬਾਹਰ ਬਾਹਰ? ਇੱਥੇ ਰਹੋ।
ਸ਼ਾਇਦ ਕਹਿ ਸਕਦੇ ਹਾਂ ਵੀ ਸ਼ੌਂਕ ਵੱਧ ਗਏ ਆ ਬੱਚਿਆਂ ਦੇ ਕਿ ਉਹ ਇਹ ਨਹੀਂ ਚਾਹੁੰਦੇ ਕਿ ਚਲੋ ਦੋ ਰੋਟੀਆਂ ਖਾ ਕੇ ਹੀ ਰਹਿ ਲਾਂਗੇ ਪਰ ਖੁਸ਼ ਰਵਾਂਗੇ।
ਉਹ ਇੱਥੇ ਮੈਂ ਨਹੀਂ ਜੀ, ਉਹ ਇੱਥੇ।
ਉਹ ਔਖੇ ਹੋ ਕੇ ਰਹਿਣਾ ਚਾਹੁੰਦੇ ਨੇ ਬਾਹਰ।